ਹਾਂਜੀ ਮਿੱਤਰੋ, ਅੱਜ ਤੁਹਾਡੇ ਲਈ ਲੈ ਕੇ ਆਇਆ ਘਰੇ ਖੜੀਆਂ ਤਿੰਨ ਕਾਰਾਂ ਸਵਿਫਟ ਡਿਜ਼ਾਇਰ। ਉਹਨਾਂ ਵਿੱਚੋਂ ਪਹਿਲੀ ਕਾਰ ਆ ਸਵਿਫਟ ਡਿਜ਼ਾਇਰ L D plus ਆ, ਫਸਟ ਓਨਰ ਆ, ਚੱਲੀ ਸਿਰਫ ਇੱਕ ਲੱਖ ਸੱਤਰ ਹਜ਼ਾਰ ਹੋਈ ਆ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਲੈਦਰ ਦੇ ਸੀਟ ਕਵਰ ਲੱਗੇ ਹੋਏ ਆ, ਗੱਡੀ ਬਿਲਕੁਲ ਸਾਫ਼ ਸੁਥਰੀ ਆ, ਨਾਨ ਐਕਸੀਡੈਂਟ ਆ। ਇਹਦਾ ਡਿਮਾਂਡ ਆ ਸਾਢੇ ਤਿੰਨ ਲੱਖ ਰੁਪਏ ਦਾ ਰੇਟ ਆ। ਤੇ ਉਸ ਤੋਂ ਬਾਅਦ ਆਪਾਂ ਲੈ ਕੇ ਆਏ ਦੋ ਹਜ਼ਾਰ ਚੌਦਾਂ ਮਾਡਲ, ਇਹ ਵੀ ਸਵਿਫਟ ਡਿਜ਼ਾਇਰ ਆ ਬਲੈਕ ਕਲਰ 'ਚ। ਰੇਟ ਇਹਦਾ ਚਾਰ ਲੱਖ ਦਸ ਹਜ਼ਾਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰੀ ਸਾਫ਼ ਸੁਥਰੀ ਪਈ ਹੈ। ਇੰਜਣ ਗੇਅਰ ਦੀ ਆਪਣੀ ਗਾਰੰਟੀ ਆ। ਬਾਕੀ ਅੱਸੀ ਪਰਸੈਂਟ ਇਹਦੇ ਟਾਇਰ ਪਏ ਨੇ। ਬਾਕੀ ਕਾਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਪਈ ਆ, ਘਰੇ ਖੜੀ ਕਾਰ ਆ। ਤੇ ਜਿਹੜੇ ਵੀਰ ਨੇ ਲੈਣੀ ਆ, ਸਕਰੀਨ ਤੇ ਨੰਬਰ ਚੱਲਦਾ, ਮੌਕੇ ਤੇ ਸਾਰੀਆਂ ਕਾਰਾਂ ਚੋਂ ਮਾਣ ਤਾਣ ਜ਼ਰੂਰ ਕਰਾਂਗੇ। ਤੇ ਉਸ ਤੋਂ ਬਾਅਦ ਲੈ ਕੇ ਆਏ ਆ ਡਿਜ਼ਾਇਰ ਹੀ, ਇਹ ਵੀ ਵਾਈਟ ਕਲਰ ਚ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਇਹ ਥਰਡ ਓਨਰ ਆ ਗਈ। ਰੇਟ ਇਹਦਾ ਤਿੰਨ ਲੱਖ ਸੱਠ ਹਜ਼ਾਰ ਆ। ਕੰਡੀਸ਼ਨ ਇਹਦੀ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਪਈ ਆ ਗੱਡੀ ਦੀ, ਕੋਈ ਖਰਚਾ ਨਹੀਂ ਗੱਡੀ 'ਚ। ਇੰਜਨ ਗੇਅਰ ਦੀ ਆਪਣੀ ਸਾਰੀਆਂ ਗੱਡੀਆਂ ਦੀ ਗਾਰੰਟੀ ਆ। ਟਾਇਰ ਟੱਪਾ ਦੇਖ ਸਕਦੇ ਹੋ, ਵਧੀਆ ਕੰਡੀਸ਼ਨ 'ਚ ਪਿਆ। ਤੇ ਸੱਜਣੋ, ਕਾਰ ਬਾਹਰੋਂ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਸੁਥਰੀ ਪਈ ਆ। ਜਿਹੜੇ ਵੀਰ ਨੇ ਇਹਨਾਂ 'ਚੋਂ ਕੋਈ ਵੀ ਕਾਰ ਲੈਣੀ ਆ, ਆਪਣਾ ਸਕਰੀਨ ਤੇ ਨੰਬਰ ਚੱਲਦਾ ਤੇ ਆਪਾਂ ਨੂੰ ਫੋਨ ਕਰ ਲਓ ਜਿਹਨੇ ਵੀ ਕੋਈ ਕਾਰ ਲੈਣੀ ਆ। ਤੇ ਹੋਰ ਵੀ ਆਪਾਂ ਇਦਾਂ ਦੀਆਂ ਕਾਰਾਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਚੰਗੀਆਂ ਕਾਰਾਂ ਲੈਣ ਲਈ, ਤੇ ਜਿਹੜਾ ਵੀ ਚੈਨਲ ਸਬਸਕ੍ਰਾਈਬ ਕਰਕੇ ਆਊ, ਉਹਨੂੰ ਆਪਾਂ ਆਫ ਦਵਾਂਗੇ ਗੱਡੀ 'ਚ, ਮਾਣ ਤਾਣ ਪੂਰਾ ਕਰਾਂਗੇ ਉਹ ਬੰਦੇ ਦਾ। ਧੰਨਵਾਦ ਜੀ।